ਕੋਨੇ-ਕੋਨੇ ਤੋਂ ਆਏ ਪਤਵੰਤੇ ਸੱਜਣੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੀ ਗਰਮੀ ਵਿੱਚ ਤੁਸੀਂ ਮੇਰੇ ਵਿਚਾਰ ਸੁਣਨ ਵਾਸਤੇ ਆਏ ਹੋ, ਮੈਂ ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਹਾਂ। ਹਾਲਾਤ ਕੀ ਆਪਣੇ ਸੂਬੇ ਦੀ? ਪਿਛਲੇ ਦਸ ਸਾਲ, ਪੰਜ ਸਾਲ ਆਪਾਂ ਕਾਂਗਰਸ ਨੂੰ ਦਿੱਤੇ ਤੇ ਆ ਪੰਜ ਸਾਲ ਝਾੜੂ ਵਾਲਿਆਂ ਨੂੰ। ਪੰਜ ਸਾਲ ਕਾਂਗਰਸ ਦੀ ਸਰਕਾਰ ਨੇ ਬੇੜਾ ਗਰਕ ਕਰਤਾ ਤੇ ਇਹਨਾਂ ਨੇ ਤਾਂ ਜਮਾਂ ਹੀ ਤਬਾਹੀ ਲਿਆਂਦੀ ਹੈ। ਅੱਜ ਹੋ ਕੀ ਰਿਹਾ ਪੰਜਾਬ 'ਚ? ਨਸ਼ਾ ਘਰ ਘਰ ਮਿਲਣ ਲੱਗ ਗਿਆ। ਨਸ਼ਾ ਆ ਕਿਉਂ ਮਿਲ ਰਿਹਾ? ਕਿਉਂਕਿ ਆਮ ਆਦਮੀ ਪਾਰਟੀ ਦੇ ਐਮਐਲਏ ਮਹੀਨਾ ਲੈਣ ਲੱਗੇ ਨਸ਼ਾ ਵੇਚਣ ਵਾਲਿਆਂ ਤੋਂ। ਅਫਸਰਾਂ ਨੂੰ ਕਿਹਾ, ਪੁਲਿਸ ਨੂੰ ਕਿਹਾ, ਇਹਨਾਂ ਨੂੰ ਫੜਨਾ ਨਹੀਂ। ਦਸ ਦਸ ਪੰਦਰਾਂ ਪੰਦਰਾਂ ਲੱਖ ਮਹੀਨਾ ਲੈਣ ਲੱਗ ਗਏ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? ਅੱਜ ਗੁੰਡਾਗਰਦੀ ਦਾ ਰਾਜ ਹੈ। ਜਿਹੜਾ ਆਉਂਦਾ ਕੋਈ ਬੈਂਕ ਲੁੱਟ ਲੈਂਦਾ, ਕੋਈ ਦੁਕਾਨ ਲੁੱਟ ਲੈਂਦਾ, ਕੱਲੇ ਜਾਂਦੇ ਹੋ ਬੀਬੀਆਂ ਦੇ ਪਰਸ ਖੋਹ ਲੈਂਦੇ ਆ, ਬਾਲੀਆਂ ਲਾਹ ਲੈਂਦੇ ਆ, ਗੈਂਗਸਟਰ ਫਿਰੌਤੀਆਂ ਮੰਗ ਰਹੇ ਆ। ਮੈਂ ਕਈ ਮੰਡੀਆਂ 'ਚ ਗਿਆ, ਮੇਰੇ ਕੋਲੇ ਵਪਾਰੀ ਆਏ ਤੇ ਕਹਿਣ ਲੱਗੇ ਕਿ ਮੈਂ ਵੀਹ ਲੱਖ ਦੇ ਕੇ ਖਹਿੜਾ ਛੁਡਾਇਆ, ਕੋਈ ਕਹਿੰਦਾ ਤੀਹ ਲੱਖ ਲੈ ਕੇ ਖਹਿੜਾ ਛੁਡਾਇਆ। ਮੈਂ ਉਹਨਾਂ ਨੂੰ ਕਿਹਾ ਤੁਸੀਂ ਪੁਲਿਸ ਕੋਲ ਗਏ? ਕਹਿੰਦੇ ਜੀ ਐਸਐਸਪੀ ਨੂੰ ਮਿਲੇ, ਐਸਐਸਪੀ ਕਹਿੰਦੇ ਤੁਸੀਂ ਆਪ ਹੀ ਲੈ ਦੇ ਕੇ ਮੁਕਾ ਲਓ, ਐਵੇਂ ਨਾ ਤੁਹਾਨੂੰ ਕੋਈ ਗੋਲੀ ਮਾਰੇ। ਆ ਤਾਂ ਹਾਲਾਤ ਹੈ। ਇਹ ਜੀ ਮਾੜੀ ਹਾਲਤ ਅੱਜ ਤੱਕ ਨਹੀਂ ਦੇਖਿਆ ਸੀ ਪੰਜਾਬ 'ਚ। ਮੈਂ ਉਹੀ ਬੇਨਤੀ ਕਰਨਾ ਚਾਹਣਾ ਹੈ, ਜਿਨ੍ਹਾਂ ਨੂੰ ਕੋਈ ਤਜਰਬਾ ਨਹੀਂ ਉਹਨਾਂ ਨੂੰ ਆਪਾਂ ਸਰਕਾਰ ਦੇ ਦਿੱਤੀ, ਉਹਨਾਂ ਦਾ ਪਿਛੋਕੜ ਨਹੀਂ ਦੇਖਿਆ। ਜੇ ਆਪਾਂ ਰਿਸ਼ਤਾ ਕਰਨ ਵੀ ਜਾਂਦੇ ਆ ਪਰਿਵਾਰ ਨਾਲ, ਪਿਛੋਕੜ ਦੇਖਦੇ ਆ, ਇੱਥੇ ਤਾਂ ਕੁਝ ਨਹੀਂ ਦੇਖਿਆ। ਆਪਾਂ ਤੁਹਾਨੂੰ ਆਹੀ ਨਹੀਂ ਪਤਾ ਸੀ ਐਮਐਲਏ ਵੋਟ ਕਿਹਨੂੰ ਪਾ ਰਿਹਾ, ਪਰ ਕੱਲਾ ਝਾੜੂ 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 ਕਰਕੇ ਬੁਰਾ ਹਾਲ ਕਰ ਦਿੱਤਾ। ਅੱਜ ਅੱਜ ਵਪਾਰੀ ਪੰਜਾਬ ਛੱਡ ਕੇ ਦੂਜੇ ਸੂਬਿਆਂ ਜਾਣ ਲੱਗੇ, ਇਹ ਜਿਹਾ ਮਾੜਾ ਹਾਲ ਹੋ ਗਿਆ। ਆਹ ਦੇਖੋ, ਬਿਜਲੀ ਦੇ ਕੱਟ ਲੱਗਣ ਲੱਗੇ, ਬਿਜਲੀ ਦੇ ਕੱਟ ਲੱਗਦੇ ਆ। ਅਕਾਲੀ ਸਰਕਾਰ ਦੇ ਅੰਦਰ ਅਸੀਂ ਸਰਪਲਸ ਕਰਕੇ ਗਏ ਸੀ, ਅਸੀਂ ਥਰਮਲ ਲਾ ਪਲਾਂਟ ਲਾ ਕੇ ਜਨਰੇਟਰ ਬੰਦ ਕਰਤੇ ਸੀ, ਪਰ ਪਿਛਲੇ ਸੱਤ ਅੱਠ ਸਾਲ ਕੋਈ ਨਾ ਕਾਂਗਰਸ ਨੇ ਤੇ ਨਾ ਝਾੜੂ ਵਾਲੇ ਨੇ ਕੋਈ ਨਵਾਂ ਥਰਮਲ ਪਲਾਂਟ ਲਾਇਆ, ਕਿਉਂਕਿ ਹਰ ਸਾਲ ਮੰਗ ਵੱਧਦੀ ਹੈ।
ਤੇ ਅੱਜ ਅੱਜ ਤਾਂ ਹਲੇ ਤੁਸੀਂ ਦੇਖੋਗੇ, ਪਹਿਲੀ ਜੂਨ ਦੇ ਇਲੈਕਸ਼ਨ ਦੇ ਬਾਅਦ, ਦੋ ਜੂਨ ਦੇ ਬਾਅਦ ਦੇਖਿਓ, ਦਸ ਦਸ ਘੰਟੇ ਕੱਟ ਲੱਗਣਗੇ। ਆ ਝਾੜੂ ਵਾਲੇ ਨੇ ਇੰਨਾ ਬੜਾ ਹੱਲ ਕਰ ਦਿੱਤਾ। ਬਾਦਲ ਸਾਹਿਬ ਦੀ ਸਰਕਾਰ ਸੀ ਦਸ ਸਾਲ, ਹਰ ਗਰੀਬ ਨੂੰ ਆਟਾ ਦਾਲ ਮਿਲਦਾ ਸੀ, ਸ਼ਗਨ ਮਿਲਦੇ ਸੀ, ਪੈਨਸ਼ਨ ਮਿਲਦੀ ਸੀ, ਦੋ ਸੌ ਯੂਨਿਟ ਬਿਜਲੀ ਦੇ ਮਾਫ ਸੀ, ਐਸਸੀ ਪਰਿਵਾਰਾਂ ਨੂੰ ਅਸੀਂ ਸਕਾਲਰਸ਼ਿਪ ਦਿੰਦੇ ਸੀ, ਸਰਕਾਰੀ ਸਕੂਲਾਂ 'ਚ ਲੜਕੀਆਂ ਪੜ੍ਹਦੀਆਂ ਸੀ, ਉਹਨਾਂ ਨੂੰ ਦਸਵੀਂ ਤੇ ਗਿਆਰ੍ਹਵੀਂ ਸਾਈਕਲ ਦਿੰਦੇ ਸੀ। ਕੋਈ ਕਿਸਮ ਦੀ ਤਕਲੀਫ ਨਹੀਂ ਸੀ। ਜਿਹੜੇ ਵਿਚਾਰੇ ਕਿਸਾਨ ਹੈ, ਤੁਸੀਂ ਜਾਣਦੇ ਹੋ, ਜਿੰਨੀਆਂ ਸਹੂਲਤਾਂ, ਭਾਵੇਂ ਤੁਹਾਡੇ ਟਿਊਬਵੈੱਲ ਕਨੈਕਸ਼ਨ ਹੈ, ਭਾਵੇਂ ਕਸੀਆਂ, ਨਹਿਰਾਂ, ਸਾਰੀਆਂ ਹੀ ਪੱਕੇ ਖਾਲੇ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ ਹੈ। ਆ ਕਿਉਂ ਅਕਾਲੀ ਦਲ ਹੈ? ਕਿਉਂਕਿ ਅਕਾਲੀ ਦਲ ਖੇਤਰੀ ਪਾਰਟੀ ਹੈ, ਸੂਬੇ ਦੀ ਪਾਰਟੀ। ਜਿਹੜੀ ਸੂਬੇ ਦੀ ਪਾਰਟੀ ਹੁੰਦੀ ਹੈ, ਉਹਦਾ ਲਗਾਅ ਸੂਬੇ ਨਾਲ ਹੈ। ਆ ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ, ਭਾਵੇਂ ਬੀਜੇਪੀ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਆਮ ਆਦਮੀ ਪਾਰਟੀ ਹੈ, ਦਿੱਲੀ ਵਾਲੀਆਂ, ਇਹਨਾਂ ਦਾ ਲਗਾਅ ਕੋਈ ਨਹੀਂ ਤੁਹਾਡੇ ਨਾਲ। ਤੁਸੀਂ ਜਿਉਂਦੇ ਹੋ, ਮਰਦੇ ਹੋ, ਕੋਈ ਫਿਕਰ ਨਹੀਂ ਇਹਨਾਂ ਨੂੰ। ਤੁਸੀਂ ਦੇਖ ਲਿਆ, ਹੜ੍ਹ ਆ ਗਏ ਸੀ, ਕਿਸੇ ਨੇ ਨਹੀਂ ਪੁੱਛਿਆ। ਆ ਤੁਹਾਡੇ ਬੱਲੂਆਣਾ ਹਲਕੇ 'ਚ ਕਿੰਨਾ ਬੁਰਾ ਹਾਲ ਹੋ ਗਿਆ ਸੀ, ਮੈਂ ਗਿਆ ਸੀ, ਮੈਂ ਆਪਣੇ ਕੋਲੋਂ ਪੈਸਾ ਦੇ ਕੇ ਗਿਆ ਸੀ ਤੇ ਮੁੱਖ ਮੰਤਰੀ ਤਾਂ ਆਇਆ ਹੀ ਨਹੀਂ। ਤੁਹਾਡੇ ਇੱਥੇ ਦੇਖ ਲਓ, ਤੂਫਾਨ ਆਇਆ ਸੀ, ਤੁਹਾਡੇ ਇੱਥੇ ਸਾਰੇ ਬਾਗ ਪੱਟੇ ਗਏ, ਪੁੱਛਣ ਵੀ ਨਹੀਂ ਆਇਆ। ਵੱਡੇ ਬਾਦਲ ਸਾਹਿਬ ਕਿਤੇ ਵੀ ਤਕਲੀਫ ਹੁੰਦੀ, ਆਪ ਪਹੁੰਚਦੇ ਸੀ। ਇਹਨਾਂ ਨੂੰ ਤਾਂ ਕੋਈ ਫਿਕਰ ਨਹੀਂ। ਹੁਣ ਤੁਹਾਡੇ ਨਾਲ ਮੈਂ ਫਰਕ ਦੱਸਦਾ, ਦਿੱਲੀ ਵਾਲੀਆਂ ਪਾਰਟੀਆਂ ਤੇ ਪੰਜਾਬ ਦੀਆਂ ਪਾਰਟੀ ਦਾ ਕਿੰਨਾ ਫਰਕ ਹੈ। ਆਪਾਂ ਅਬੋਹਰ ਵਾਲਿਓ, ਤੁਸੀਂ ਟੇਲ ਤੇ ਹੋ, ਤੁਹਾਡੇ ਵਾਸਤੇ ਨਹਿਰੀ ਪਾਣੀ ਸਭ ਤੋਂ ਜ਼ਰੂਰੀ ਹੈ। ਤੇ ਸਭ ਤੋਂ ਵੱਡਾ ਧੋਖਾ ਜੇ ਕਿਸੇ ਨੇ ਕੀਤਾ, ਆਪਣਾ ਪੰਜਾਬ ਦਾ ਪਾਣੀ ਖੋਹਿਆ, ਉਹ ਕਾਂਗਰਸ ਪਾਰਟੀ ਹੈ। ਉੱਨੀ ਸੌ ਪਚਵੰਜਾ ਜਦੋਂ ਦੇਸ਼ ਆਜ਼ਾਦ ਹੋਇਆ, ਆਪਣੇ ਦੇਸ਼ ਦਾ ਕਾਨੂੰਨ ਹੈ, ਜਿਹੜੇ ਸੂਬਿਆਂ ਵਿੱਚੋਂ ਦਰਿਆ ਟੱਪਦੇ ਹੈ, ਉਹ ਪਾਣੀ ਦਾ ਹੱਕ ਉਸੇ ਹੀ ਸੂਬੇ ਦਾ ਹੈ। ਆਪਣੇ ਦਰਿਆ ਟੱਪਦੇ ਸੀ, ਪਰ ਉਦੋਂ ਕਾਂਗਰਸ ਦਾ ਜਵਾਹਰ ਲਾਲ ਨਹਿਰੂ ਪ੍ਰਧਾਨ ਮੰਤਰੀ ਬਣਿਆ, ਇੱਥੇ ਪੰਜਾਬ ਵਿੱਚ ਕਾਂਗਰਸ ਦਾ ਮੁੱਖ ਮੰਤਰੀ ਸੀ ਗੁਲਜ਼ਾਰੀ ਲਾਲ ਨੰਦਾ ਨੇ, ਕਿਉਂਕਿ ਰਾਜਸਥਾਨ 'ਚ ਉਹਨਾਂ ਨੇ ਇਲੈਕਸ਼ਨ ਲੜਨਾ ਸੀ, ਪਾਰਟੀ ਨੂੰ ਤਗੜਾ ਕਰਨਾ ਸੀ, ਉਹਨਾਂ ਨੇ ਦਸਤਖਤ ਕਰਕੇ ਅੱਧਾ ਪਾਣੀ ਪੰਜਾਬ ਦਾ, ਜਿੰਨਾ ਪਾਣੀ ਦਰਿਆਵਾਂ ਦਾ, ਅੱਧਾ ਪਾਣੀ ਰਾਜਸਥਾਨ ਨੂੰ ਦੇ ਦਿੱਤਾ ਕਾਂਗਰਸ ਪਾਰਟੀ ਨੇ। ਜੇ ਉਹ ਪਾਣੀ ਨਾ ਜਾਂਦਾ ਰਾਜਸਥਾਨ ਨਹਿਰ ਥਰੂ, ਆਪਣੇ ਟੇਲ ਰਹਿਣੀ ਨਹੀਂ ਸੀ।
ਆ ਉਹਦੇ ਬਾਅਦ ਫਿਰ ਤੋਂ ਕਾਂਗਰਸ ਦਾ ਰਾਜ ਆਇਆ। ਉਹਨਾਂ ਨੇ ਜਿਹੜੇ ਬਾਕੀ ਅੱਧਾ ਸੀ, ਉਹਨੂੰ ਉਹਦਾ ਅੱਧਾ ਪਾਣੀ ਹਰਿਆਣੇ ਨੂੰ ਦੇਤਾ। ਆ ਤਾਂ ਅਕਾਲੀ ਦਲ ਨੇ ਮੋਰਚਾ ਲਾਇਆ, ਰੋਕ ਲਿਆ, ਨਹੀਂ ਤਾਂ ਆ ਤਾਂ ਚਲੇ ਗਏ ਸੀ, ਆਪਣੇ ਕੋਲ ਰਿਹਾ ਨਹੀਂ ਸੀ। ਕਿਉਂਕਿ ਉਹ ਦਿੱਲੀ ਵਾਲੀਆਂ ਜਿਹੜੀਆਂ ਪਾਰਟੀਆਂ, ਉਹ ਸੋਚਦੀ ਹੈ ਕਿ ਦੂਜੇ ਸੂਬਿਆਂ 'ਚ ਆਪਾਂ ਕਿਵੇਂ ਤਗੜੇ ਹੋ ਸਕਦੇ ਹਾਂ। ਹੁਣ ਤੁਸੀਂ ਦੇਖ ਲਓ, ਆਮ ਆਦਮੀ ਪਾਰਟੀ ਪੰਜਾਬ ਦੇ ਖਜ਼ਾਨੇ ਦਾ ਪੈਸਾ ਹਜ਼ਾਰ ਕਰੋੜ ਇਸ਼ਤਿਹਾਰਾਂ ਤੇ ਲਾ ਰਿਹਾ। ਤੁਹਾਨੂੰ ਆਟਾ ਦੇਣ, ਦਾਲ ਦੇਣ ਵਾਸਤੇ ਕਹਿੰਦੇ ਪੈਸਾ ਹੈ ਨਹੀਂ, ਸ਼ਗਨ ਦੇਣ ਵਾਸਤੇ ਪੈਸਾ ਹੈ ਨਹੀਂ, ਪੈਨਸ਼ਨਾਂ ਕੱਟਦੀਆਂ ਕਿਉਂਕਿ ਪੈਸਾ ਹੈ ਨਹੀਂ। ਪਰ ਹਜ਼ਾਰ ਕਰੋੜ ਰੁਪਏ ਲਾ ਕੇ ਰਾਜਸਥਾਨ ਦੇ ਅਖਬਾਰਾਂ ਵਿੱਚ ਭਗਵੰਤ ਮਾਨ ਆਮ ਆਦਮੀ ਪਾਰਟੀ ਦੀ ਫੋਟੋ ਲਾ ਕੇ ਉੱਥੇ ਇਸ਼ਤਿਹਾਰ ਦਿੰਦੇ ਆ ਕਿ ਅਸੀਂ ਪੰਜਾਬ ਬਦਲਾਅ ਲਿਆਂਦਾ, ਸਾਰਾ ਕੁਝ ਦੇਤਾ। ਉਵੇਂ ਤਾਮਿਲਨਾਡੂ, ਉਵੇਂ ਮਣੀਪੁਰ ਤੱਕ ਉਹਨਾਂ ਨੇ ਇਸ਼ਤਿਹਾਰ ਦਿੱਤੇ ਆ, ਕਿਉਂਕਿ ਆਪਣੇ ਖਜ਼ਾਨੇ ਦੇ ਪੈਸੇ ਨਾਲ ਉਹ ਆਪਣੀ ਪਾਰਟੀ ਨੂੰ ਦੂਜੇ ਸੂਬਿਆਂ ਤੱਕ ਤਕੜਾ ਆ
ਕੇ ਬੈਠੇ ਆ। ਬੋਲੇ ਸੋ।
ਇੱਥੇ ਲੁੱਟਣ। ਤੇ ਜਿਹੜੀ ਅਕਾਲੀ ਦਲ ਹੈ, ਤੁਹਾਡੀ ਆਪਣੀ ਮਾਂ ਪਾਰਟੀ, ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਉਹ ਇੱਥੇ ਤਰੱਕੀ ਕਰਾਉਣ ਵਾਸਤੇ ਆਉਂਦੀ ਹੈ, ਕਿਉਂਕਿ ਸਾਡਾ ਘਰ ਹੈ। ਅਬੋਹਰ ਵਾਲਿਓ, ਅੱਜ ਅਬੋਹਰ ਤੋਂ ਤੁਸੀਂ ਚੰਡੀਗੜ੍ਹ ਜਾਂਦੇ ਹੋ, ਅੰਮ੍ਰਿਤਸਰ ਜਾਂਦੇ ਹੋ, ਕਿਤੇ ਵੀ ਜਾਂਦੇ ਹੋ, ਸੜਕਾਂ ਦੇਖੋ ਕਿਹੋ ਜਿਹੀਆਂ ਬਣਾਈਆਂ, ਸਾਰੀਆਂ ਅਕਾਲੀ ਦਲ ਨੇ ਬਣਾਈਆਂ। ਪਹਿਲੇ ਇੱਥੇ ਬਿਜਲੀ ਦੇ ਕਿੰਨੇ ਕੱਟ ਲੱਗਦੇ ਸੀ, ਸਾਰੇ ਥਰਮਲ ਪਲਾਂਟ ਪੰਜਾਬ ਦੇ ਅਕਾਲੀ ਦਲ ਨੇ ਬਣਾਏ ਹੈ, ਸਾਰੇ ਏਅਰਪੋਰਟ ਅਕਾਲੀ ਦਲ ਨੇ ਬਣਾਏ ਹੈ। ਆ ਅਬੋਹਰ ਸ਼ਹਿਰ ਦਾ ਕਿੰਨਾ ਬੁਰਾ ਹਾਲ ਸੀ। ਅੱਜ ਮੈਨੂੰ ਯਾਦ ਹੈ, ਜਦੋਂ ਮੈਂ ਡਿਪਟੀ ਸੀਐਮ ਸੀ, ਮੈਂ ਇੱਥੇ ਆ ਕੇ ਅੰਬਾ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਮਤਲਬ ਪੌਣੇ ਦੋ ਸੌ ਕਰੋੜ ਰੁਪਏ ਦੀ ਸਕੀਮ ਚਾਲੂ ਕਰਕੇ ਗਿਆ, ਤਿੰਨ ਸੌ ਕਰੋੜ ਦੀ। ਟਾਟਾ ਕੰਪਨੀ ਸਭ ਦੀ ਟੌਪ ਦੀ ਕੰਪਨੀ ਹੈ, ਉਹਨੂੰ ਦਿੱਤਾ, ਕੰਮ ਸ਼ੁਰੂ ਹੋ ਗਿਆ। ਜਦੋਂ ਸਰਕਾਰ ਬਦਲੀ, ਉਹਨੇ ਸਾਰੇ ਭਜਾ ਭਜੂ ਦਿੱਤੇ ਤੇ ਦੇਖੋ ਕਿਹੋ ਜਿਹਾ ਹਾਲ। ਜੇ ਟਾਟਾ ਕੰਪਨੀ ਹੁੰਦੀ ਅੱਜ ਸ਼ਹਿਰ ਅਬੋਹਰ, ਉਹਨਾਂ ਨੇ ਕਰਨਾ ਕੀ ਸੀ? ਸੜਕਾਂ ਵੀ ਉਹਨਾਂ ਨੇ ਬਣਾਉਣੀਆਂ ਸੀ, ਪਾਣੀ ਦਾ ਵੀ ਉਹਨਾਂ ਨੇ ਪ੍ਰਬੰਧ ਕਰਨਾ ਸੀ, ਲਾਈਟਾਂ ਦਾ ਵੀ ਉਹਨਾਂ ਨੇ ਪ੍ਰਬੰਧ ਕਰਨਾ ਸੀ, ਤੇ ਦਸ ਸਾਲ ਦੀ ਗਾਰੰਟੀ ਸੀ ਉਹਨਾਂ ਦੀ, ਤੇ ਮੇਨਟੇਨੈਂਸ ਵੀ ਦਸ ਸਾਲ ਉਹਨਾਂ ਨੇ ਕਰਨੀ ਸੀ। ਇਹ ਜਿਹਾ ਪ੍ਰੋਗਰਾਮ ਦਿੱਤਾ ਸੀ, ਪਰ ਇਹਨਾਂ ਨੇ ਰੋਕ ਦਿੱਤਾ। ਜਿਸ ਦਿਨ ਦੀ ਅਕਾਲੀ ਸਰਕਾਰ ਗਈ ਆ, ਪਿਛਲੇ ਦਸ ਸਾਲ ਦੱਸੋ ਕੋਈ ਇੱਟ ਵੀ ਲੱਗੀ ਹੈ? ਕਿਸੇ ਨੇ ਪੁੱਛਿਆ? ਕਿਸੇ ਨੇ ਕੋਈ ਬਾਂਹ ਫੜੀ ਹੈ? ਲਵਾਰਸ ਕਰ ਦਿੱਤਾ। ਇਸ ਕਰਕੇ ਮੈਂ ਬੇਨਤੀ ਕਰਨ ਵਾਲਾ ਹੈ, ਪੰਜਾਬ ਨੂੰ ਬਚਾ ਲਓ।
ਆਪਣਾ ਘਰ ਆਪਾਂ ਕਿਤੇ ਜਾ ਤਾਂ ਸਕਦੇ ਨਹੀਂ। ਜੇ ਪੰਜਾਬ ਤਰੱਕੀ ਕਰੂਗਾ ਤਾਂ ਤਾਂ ਹੀ ਬਚਾਂਗੇ। ਜੇ ਆਪਾਂ ਪੰਜਾਬ ਨੂੰ ਹੀ ਰੋਲ ਦਿੱਤਾ, ਹੁਣ ਆਹ ਝਾੜੂ ਵਰਗੇ ਸਰਕਾਰ ਨੇ ਤਾਂ ਬਿਲਕੁਲ ਹੀ ਭੱਠਾ ਪਾ ਦਿੱਤਾ। ਕਹਿੰਦੇ ਕੀ ਸੀ? ਹਰ ਬੀਬੀ ਨੂੰ ਹਜ਼ਾਰ ਰੁਪਿਆ। ਕੋਈ ਆਇਆ ਬੀਬੀ ਜੀ ਕੋਈ ਹਜ਼ਾਰ ਰੁਪਿਆ? ਕਿਸੇ ਨੂੰ ਕੋਈ ਪੁੱਛਣ ਆਇਆ? ਹੁਣ ਭਗਵੰਤ ਮਾਨ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਸ਼ਰਾਬ ਦਾ ਡੱਕਿਆ ਰਹਿੰਦਾ ਹੈ ਚੌਵੀ ਘੰਟੇ। ਤੁਸੀਂ ਹਾਲਾਤ ਦੇਖੀ ਆ ਬਠਿੰਡੇ, ਤੁਸੀਂ ਦੇਖਿਆ ਕਿ ਜਲੂਸ ਕੱਢਿਆ ਨੇ ਪੰਜ ਦਿਨ ਪਹਿਲੇ? ਇੰਨੀ ਚੜ ਗਈ ਉਹਨੂੰ ਸ਼ਾਮ ਨੂੰ ਰੋਡ ਸ਼ੋਅ ਤੇ, ਤੇ ਬੋਤਲ ਪਾਣੀ ਦੀ ਆਪਣੇ ਸਿਰ 'ਚ ਡੋਲਣੀ ਪਈ ਉਹਨੂੰ ਠੰਡੇ ਹੋਣ ਵਾਸਤੇ। ਇੱਥੇ ਇੱਕ ਪੁਲਿਸ ਵਾਲੇ ਖੜੇ ਹੋਣੇ ਆ, ਕੌਣ ਹੈ ਇੱਥੇ ਪਿੱਛੇ? ਇਹਨਾਂ ਨੂੰ ਪੁੱਛੋ, ਜੇ ਕੋਈ ਸਕੂਟਰ ਚਲਾਉਂਦਾ ਹੈ ਸ਼ਰਾਬ ਪੀ ਕੇ, ਮਿੰਟ 'ਚ ਅੰਦਰ ਕਰ ਦਿੰਦੇ ਆ। ਜੇ ਕੋਈ ਟਰੈਕਟਰ ਚਲਾਉਂਦਾ, ਮਿੰਟ 'ਚ ਅੰਦਰ ਕਰ ਦਿੰਦੇ ਆ। ਆ ਪੂਰੀ ਬੋਤਲ ਪੀ ਕੇ ਹਰ ਰੋਜ਼ ਸਰਕਾਰ ਚਲਾਈ ਜਾਂਦਾ ਭਗਵੰਤ ਮਾਨ, ਇਹਨੂੰ ਅੰਦਰ ਕਰਦੇ ਨਹੀਂ। ਨਿਕੰਮਾ ਬੰਦਾ ਹੈ। ਅਬੋਹਰ ਵਾਲਿਓ, ਮੈਂ ਤੁਹਾਡਾ ਰਿਣੀ ਹੈ। ਤੁਸੀਂ ਮੈਨੂੰ ਸੇਵਾ ਦਾ ਮੌਕਾ ਦਿੱਤਾ ਪਾਰਲੀਮੈਂਟ 'ਚ। ਮੈਂ ਤੁਹਾਨੂੰ ਉਦੋਂ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਬਣਾ ਦਿਓ ਤੇ ਮੈਂ ਤੁਹਾਨੂੰ ਇਸ ਇਲਾਕੇ ਤੁਸੀਂ ਪਛਾਣ ਨਹੀਂ ਕਰ ਸਕੋਗੇ। ਇੱਥੇ ਭਾਵੇਂ ਨਹਿਰਾਂ ਕੱਢਣੀਆਂ, ਮੈਂ ਕੁਝ ਵੀ ਕੱਢਣੇ ਮੈਂ ਕਰੂੰਗਾ। ਪਰ ਉਦੋਂ ਆਪਾਂ ਝਾੜੂਆਂ ਦੀ ਗੱਲਾਂ 'ਚ ਆ ਕੇ ਸਰਕਾਰ ਝਾੜੂ ਦੀ ਬਣਾ ਦੀ। ਪਰ ਫਿਰ ਵੀ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਬੌਬੀ ਮਾਨ ਜੀ ਮੇਰੇ ਭਰਾ ਹੈ, ਇੱਧਰ ਹੈਰੀ ਵੀ ਮੇਰੇ ਭਰਾ ਵਾਂਗੂ, ਅਸੀਂ ਟੀਮ ਵਧੀਆ। ਦੇਖੋ, ਤੁਸੀਂ ਇਹਨਾਂ ਨੂੰ ਜਿਤਾ ਦਿਓ, ਸਮਝ ਲਓ ਤੁਸੀਂ ਮੈਨੂੰ ਵੋਟਾਂ ਪਾਈਆਂ। ਮੈਂ ਤੁਹਾਡੇ ਨਾਲ ਵਚਨ ਜੋ ਦਿੱਤਾ ਸੀ, ਮੈਂ ਉਹ ਨਿਭਾ ਕੇ ਦਿਖਾਊਂਗਾ ਤੁਹਾਨੂੰ। ਅੱਜ ਤੱਕ ਮੇਰੀ ਅਸੂਲ ਹੈ, ਅੱਜ ਤੱਕ ਜੋ ਵੀ ਮੈਂ ਅੱਜ ਤੱਕ ਕਿਹਾ ਮੈਂ ਪੂਰਾ ਕੀਤਾ, ਮੈਂ ਕਿਤੇ ਪਿੱਛੇ ਨਹੀਂ ਹਟਦਾ। ਮੈਂ ਇੰਨਾ ਹੀ ਬੇਨਤੀ ਕਰਦਾ, ਅਕਾਲੀ ਦਲ ਨੂੰ ਜਿਤਾ ਕੇ ਸਰਕਾਰ ਬਣਾ ਦਿਓ, ਤੁਸੀਂ ਚਿੰਤਾ ਲਾਹ ਦਿਓਗੇ ਨਾ। ਅਕਾਲੀ ਸਰਕਾਰ ਹੋਊਗੀ, ਕੋਈ ਵਪਾਰੀ ਨੂੰ ਕੋਈ ਇੰਸਪੈਕਟਰ ਤੰਗ ਨਹੀਂ ਕਰੂਗਾ, ਕੋਈ ਬਿਜਲੀ ਵਾਲਾ ਤੰਗ ਨਹੀਂ ਕਰੂਗਾ। ਤੁਹਾਨੂੰ ਪਤਾ ਹੈ ਤੁਹਾਡੇ ਜੇ ਅਕਾਲੀ ਰਾਜ ਵਿੱਚ ਵਪਾਰੀਆਂ ਨੂੰ ਕਿੰਨੀ ਸਹੂਲਤਾਂ ਦਿੱਤੀਆਂ ਸੀ, ਉਹਨਾਂ ਨੂੰ ਵਪਾਰ ਕਰਨ ਦਾ ਖੁੱਲ੍ਹ ਸੀ। ਅੱਜ ਦੇਖ ਲਓ, ਜੀਐਸਟੀ ਲਾਤੀ ਇਹਨਾਂ ਨੇ। ਜੀਐਸਟੀ ਨਾਲ ਕਿੰਨਾ ਰੋਜ਼ ਹਰ ਲੋਕਾਂ ਨੂੰ ਹਜ਼ਾਰ ਨੋਟਿਸ ਆਏ ਪਏ ਹੈ। ਹਲੇ ਤਾਂ ਗੱਡੀ ਸ਼ੁਰੂ ਹੈ, ਪਤਾ ਨਹੀਂ ਕੀ ਕੀ ਹੋਣਾ। ਜੇ ਆਪਾਂ ਪੰਜਾਬ ਨੂੰ ਬਚਾਉਣਾ ਹੈ, ਵਪਾਰੀਆਂ ਨੂੰ ਅੱਗੇ ਵਪਾਰ ਬੰਦਾ ਖੁੱਲਾ ਟਸਮਾ ਦੇਣਾ, ਕਿਸਾਨੀ ਬਚਾਉਣੀ ਹੈ, ਗਰੀਬ ਨੂੰ ਵਾਪਸ ਆਪਾਂ ਉਹ ਖੁਸ਼ੀਆਂ ਦੇ ਦਿਨ ਲੈ ਕੇ ਆਉਣੇ ਆ ਵਾਪਸ। ਜੇ ਤੁਸੀਂ ਆਟਾ, ਦਾਲ, ਸ਼ਗਨ, ਪੈਨਸ਼ਨ, ਸਾਰੀਆਂ ਸਹੂਲਤਾਂ ਫਿਰ ਤੋਂ ਚਾਹੁੰਦੇ ਹੋ, ਆਪਣੇ ਕੋਲੇ ਕੋਈ ਚਾਰਾ ਨਹੀਂ, ਕੱਲਾ ਅਕਾਲੀ ਦਲ ਤਗੜਾ ਕਰ ਦਿਓ। ਤੁਹਾਡੀ ਖੇਤਰੀ ਪਾਰਟੀ, ਪੰਜਾਬ ਦੀ ਪਾਰਟੀ।
ਨਾਲੇ ਵੱਡੀ ਗੱਲ ਹੈ, ਜੇ ਅਕਾਲੀ ਦਲ ਦੇ ਮੁੱਖ ਸਰਕਾਰ ਬਣਦੀ ਹੈ, ਤੁਹਾਡਾ ਮੁੱਖ ਮੰਤਰੀ ਬਣਦਾ, ਗੁਆਂਢ ਦਾ ਮੁੱਖ ਮੰਤਰੀ ਬਣਦਾ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਇਸ ਕਰਕੇ ਆਓ ਬੋਬੀ ਮਾਨ ਜੀ ਨੂੰ ਜਿਤਾ ਦਿਓ। ਇਹਨਾਂ ਦੇ ਬਜ਼ੁਰਗਾਂ ਨੇ ਬੜੀ ਦਲੇਰੀ ਨਾਲ ਇਸ ਇਲਾਕੇ ਦੀ ਸੇਵਾ ਕੀਤੀ, ਆਪਣੇ ਸਾਰੇ ਵਰਕਰਾਂ ਨਾਲ ਖੜਦੇ ਰਹੇ, ਕਿਸੇ ਨੂੰ ਆਂਚ ਨਹੀਂ ਆਉਣ ਦਿੰਦੇ। ਇਹਨਾਂ ਦੇ ਹੁੰਦੇ ਕੋਈ ਕਿਸੇ ਵਪਾਰੀ ਨੂੰ ਡਰਨ ਦੀ ਲੋੜ ਨਹੀਂ, ਕਿਸੇ ਕਿਸਾਨ ਨੂੰ, ਕਿਸੇ ਗਰੀਬ ਨੂੰ ਲੜਨ ਦੀ ਲੋੜ ਨਹੀਂ। ਮੈਨੂੰ ਪਤਾ ਹੈ ਆ ਆਪਣੇ ਮੋਢੇ ਨਾਲ ਮੋਢਾ ਲਾ ਕੇ ਖੜਦੇ ਹੁੰਦੇ ਆ। ਇਸ ਕਰਕੇ ਆਓ ਇਕੱਠੇ। ਗਰਮੀ ਬਹੁਤ ਹੈ, ਅੱਗੇ ਮੇਰੇ ਕਈ ਪ੍ਰੋਗਰਾਮ ਹੈ। ਮੈਂ ਦਿਲ ਦੀ ਗਹਿਰਾਈਆਂ ਤੋਂ ਸਮੁੱਚੇ ਵਰਕਰਾਂ ਦਾ, ਅਬੋਹਰ ਹਲਕੇ ਦੇ ਵਰਕਰਾਂ ਦਾ ਧੰਨਵਾਦ ਕਰਦਾ। ਇੰਨੀ ਗਰਮੀ ਵਿੱਚ ਤੁਸੀਂ ਇੰਨੇ ਇਕੱਠੇ ਹੋ ਤੇ ਹੈਰੀ ਜੀ ਤੁਹਾਨੂੰ ਵਧਾਈ, ਬਹੁਤ ਮਿਹਨਤ ਕਰੀ ਹੈ ਸਾਰੀ ਗੀਜਾ ਜੀ, ਸਾਰੇ ਜਿੰਨੀ ਟੀਮ ਹੈ, ਸਾਰੀ ਟੀਮ ਲੱਗੀ ਹੈ। ਹਫਤਾ ਦਸ ਦਿਨ ਰਹਿ ਗਿਆ, ਮਿਹਨਤ ਕਰਕੇ ਤੱਕੜੀ ਚੋਣ ਨਿਸ਼ਾਨ ਹੈ। ਜਿਵੇਂ ਆਹ ਦਿੱਲੀ ਵਾਲੀਆਂ ਪਾਰਟੀਆਂ ਨੇ ਆਹ ਬਾਰਡਰ ਸੀਲ ਕਰਕੇ ਕਿਸਾਨਾਂ ਨੂੰ ਜਾਣ ਨਹੀਂ ਦਿੱਤਾ, ਤੁਸੀਂ ਵੀ ਪਹਿਲੀ ਤਰੀਕ ਨੂੰ ਬਾਰਡਰ ਸੀਲ ਕਰ ਦਿਓ ਕਿ ਕੋਈ ਇੱਕ ਵੀ ਵੋਟ ਆਪਾਂ ਦਿੱਲੀ ਵਾਲੀ ਪਾਰਟੀ ਨੂੰ ਨਹੀਂ ਪਾਉਣੀ, ਸਾਰੀਆਂ ਵੋਟਾਂ ਆਪਣੀ ਖੇਤਰੀ ਪਾਰਟੀ ਨੂੰ ਪਾਉਣੀਆਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਟੇਲਾਂ ਦੇ ਪਾਣੀ ਦਾ ਕਹੋ ਜੀ, ਅਸੀਂ ਪਟੇਲਾਂ ਦਾ ਪਾਣੀ ਲੈਣਾ ਦੋ ਹਜ਼ਾਰ ਸਤਾਈ ਚ ਜੀ ਤੁਹਾਡੇ ਤੋਂ।
ਮੈਂ ਤੁਹਾਨੂੰ ਕਹਿਣਾ ਚਾਹਣਾ, ਟੇਲਾਂ ਦੇ ਵਿੱਚ ਭਾਵੇਂ ਕੱਸੀਆਂ ਕੱਢਣੀਆਂ ਭਾਵੇਂ, ਪਹਿਲੀ ਗੱਲ ਮੈਂ ਦੱਸਣਾ ਚਾਹਣਾ, ਜਿਸ ਦਿਨ ਆਪਣੀ ਸਰਕਾਰ ਬਣੀ, ਰਾਜਸਥਾਨ ਕਨਾਲ ਨੂੰ ਆਪਾਂ ਇੱਕ ਬੂੰਦ ਪਾਣੀ ਨਹੀਂ ਦੇਵਾਂਗੇ ਰਾਜਸਥਾਨ ਨੂੰ, ਉਹ ਹੈ ਨਾ ਹੱਕ ਹੀ ਨਹੀਂ। ਇੱਥੇ ਹੀ ਪੰਜਾਬ ਚੋਂ ਪਾਣੀ ਆਊਗਾ।
ਇਹ ਕਾਂਗਰਸ ਦੇ ਜੀ ਜਾਖੜਾਂ ਦੀ ਸਟੇਜ ਚਲਾਉਂਦੇ ਸੀਗੇ, ਭਰਾ ਆਪਣਾ ਨਾਲ ਆਇਆ ਹੁਣ ਇਹ ਜੀ ਸਤਪਾਲ ਸੋਤਾ ਜੀ ਹੈ ਜੀ। ਠੀਕ ਹੈ ਜੀ।
ਦੇ ਕੋਨੇ ਕੋਨੇ ਤੋਂ ਆਏ
ਇੱਧਰ ਦੇਖੀ, ਅੱਗੇ ਆ ਜਾਓ।
ਪਤਵੰਤੇ ਸੱਜਣੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੀ ਗਰਮੀ ਵਿੱਚ ਤੁਸੀਂ ਮੇਰੇ ਵਿਚਾਰ ਸੁਣਨ ਵਾਸਤੇ ਆਏ ਹੋ, ਮੈਂ ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹਣਾ ਹੈ। ਹਾਲਾਤ ਕੀ ਆਪਣੇ ਸੂਬੇ ਦੀ? ਪਿਛਲੇ ਦਸ ਸਾਲ, ਪੰਜ ਸਾਲ ਆਪਾਂ ਕਾਂਗਰਸ ਨੂੰ ਦਿੱਤੇ ਤੇ ਆ ਪੰਜ ਸਾਲ ਝਾੜੂ ਵਾਲਿਆਂ ਨੂੰ। ਪੰਜ ਸਾਲ ਕਾਂਗਰਸ ਦੀ ਸਰਕਾਰ ਨੇ ਬੇੜਾ ਗਰਕ ਕਰਤਾ ਤੇ ਇਹਨਾਂ ਨੇ ਤਾਂ ਜਮਾਂ ਹੀ ਤਬਾਹੀ ਲਿਆਂਦੀ ਹੈ। ਅੱਜ ਹੋ ਕੀ ਰਿਹਾ ਪੰਜਾਬ 'ਚ? ਨਸ਼ਾ ਘਰ ਘਰ ਮਿਲਣ ਲੱਗ ਗਿਆ। ਨਸ਼ਾ ਆ ਕਿਉਂ ਮਿਲ ਰਿਹਾ? ਕਿਉਂਕਿ ਆਮ ਆਦਮੀ ਪਾਰਟੀ ਦੇ ਐਮਐਲਏ ਮਹੀਨਾ ਲੈਣ ਲੱਗ ਗਏ ਨਸ਼ਾ ਵੇਚਣ ਵਾਲਿਆਂ ਤੋਂ। ਅਫਸਰਾਂ ਨੂੰ ਕਿਹਾ, ਪੁਲਿਸ ਨੂੰ ਕਿਹਾ, ਇਹਨਾਂ ਨੂੰ ਫੜਨਾ ਨਹੀਂ। ਦਸ ਦਸ ਪੰਦਰਾਂ ਪੰਦਰਾਂ ਲੱਖ ਮਹੀਨਾ ਲੈਣ ਲੱਗ ਗਏ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ?